ਮੈਂ ਡਾਕਟਰ ਨੂੰ ਕਿਹਾ ਸੀਗਾ, ਮੈਂ ਕਿਹਾ ਥੋੜਾ ਜਿਹਾ weight ਘਟਾਉਣਾ। ਡਾਕਟਰ ਕਹਿੰਦਾ ਮੈਨੂੰ ਵੀ ਤੂੰ ਫਾਸਟਿੰਗ ਕਰ ਲੈ, ਇੰਟਰਮੀਡੀਏਟ ਫਾਸਟਿੰਗ ਦਾ ਟ੍ਰੈਂਡ ਚੱਲ ਰਿਹਾ, ਵੀ ਦਿਨ ਦੇ ਵਿੱਚ ਚਾਰ ਜਾਂ ਪੰਜ ਘੰਟਿਆਂ 'ਚ ਜੋ ਖਾਣਾ ਤੂੰ ਖਾ ਲੈ। ਮੈਂ ਸੱਚੀ ਕਹਿ ਰਿਹਾ, ਮੈਂ ਤਾਂ ਹੋ ਨਹੀਂ ਪਾਇਆ, ਹੈਨਾ। ਪਰ ਮੈਂ ਕਮਾਲ ਦੀ ਗੱਲ ਹੈ ਕਿ ਅੱਜ ਬਾਈਵਾਂ ਦਿਨ ਹੈ, ਇਸ ਉਮਰ ਦੇ ਵਿੱਚ ਜਿਹੜਾ ਆਲਰੇਡੀ ਪੇਸ਼ੈਂਟ ਹੈ ਇਨਸਾਨ, ਹੈ ਨਾ, ਮੇਰਾ ਸਿਰ ਝੁਕਦਾ ਇਹਨਾਂ ਦੇ ਸਿਦਕ ਦੇ ਅੱਗੇ। ਔਰ ਡਰ ਵੀ ਲੱਗਦਾ ਕਈ ਵਾਰੀ ਕਿ ਆਪਾਂ ਆਪਣੀ ਮੂਰਖਤਾ ਕਰਕੇ ਇਦਾਂ ਦਾ ਅਨਮੋਲ ਹੀਰਾ ਗਵਾ ਨਾ ਦਈਏ। ਇਹਨਾਂ ਨੇ ਕੋਈ ਪਾਵਰ ਤਾਂ ਨਹੀਂ ਲੈਣੀ, ਨਾ ਇਲੈਕਸ਼ਨ ਲੜਨਾ ਹੈ, ਨਾ ਕੋਈ ਕੁਰਸੀ ਦੀ ਲੜਾਈ ਹੈ, ਨਾ ਕੋਈ ਇਹਨੇ ਕਿਸੇ ਦਾ ਵਿਆਹ ਧਰਿਆ ਹੈ ਨਾ। ਇਹ ਇੱਕੋ ਰੀਝ ਹੈ ਇਹਨਾਂ ਦੀ ਕਿ ਪੂਰੇ ਦੇਸ਼ ਦੇ ਕਿਸਾਨਾਂ ਨੂੰ, ਜਿੱਦਾਂ ਤੁਹਾਡਾ ਇਹ ਮਾਈਕ ਹੈ, ਇਹਦਾ ਇੱਕ ਰੇਟ ਹੈ, ਤੁਸੀਂ ਐਮਾਜ਼ੋਨ ਤੋਂ ਜਿੱਥੋਂ ਵੀ ਖਰੀਦਿਆ ਹੋਣਾ, ਪੈਸੇ ਪੂਰੇ ਦਿੱਤੇ ਹੋਣੇ, ਹੈ ਨਾ। ਸਿਰਫ ਇਹੀ ਰੋਣਾ ਹੈ ਕਿ ਕਿਸਾਨ ਦੀ ਜਿਹੜੀ ਫਸਲ ਹੈ ਉਹਦਾ ਰੇਟ ਫਿਕਸ ਹੋ ਜਾਏ। ਜਦੋਂ ਉਹਨਾਂ ਨੇ ਦੇਖਿਆ ਕਿ ਰੇਸ਼ਮ ਆਇਆ, ਉਹਨਾਂ ਨੇ ਬਸ ਸਿਰਫ ਇੰਨਾ ਕੁ ਹੱਥ ਚੱਕਿਆ ਔਰ ਮੇਰੇ ਲਈ ਬਹੁਤ ਵੱਡੀ ਬਲੇਸਿੰਗ ਸੀਗੀ। ਉਹ ਮੁਮਕਿਨ ਹੈ, ਮੋਦੀ ਜੀ ਹੈ ਨਾ ਤਾਂ ਮੁਮਕਿਨ ਹੈ। ਉਹ ਮਤਲਬ ਮੈਨੂੰ ਉਮੀਦ ਹੈ ਉਹ ਕਰ ਸਕਦੇ ਨੇ, ਤਾਂ ਹੀ ਆਪਾਂ ਸਾਰੇ ਧਰਨੇ ਤੇ ਬਹਿੰਦੇ ਆ। ਸਾਡੇ ਸਾਗਰਾਂ ਨੂੰ ਖਾ ਗਏ ਗੰਦੇ ਨਾਲਿਆਂ ਦੇ ਪਾਣੀ, ਸ਼ੁਭ ਕਰਨ ਦੀ ਮੌਤ ਹਜੇ ਹੋਈ ਨਹੀਂ ਪੁਰਾਣੀ। ਜਿਉਂਦੇ ਜੀਆਂ ਨਾਲ ਖੜੋ, ਨਾਲੇ ਹੱਕਾਂ ਦੇ ਲਈ ਲੜੋ। ਚਲੋ ਇਕੱਠੇ ਹੋ ਕੇ ਬਿੰਦਰਾ ਖਨੌਰੀ ਹਰ ਹਾਲ, ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਡੱਲੇਵਾਲ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ, ਖੇਤੀਬਾੜੀ ਜੇ ਰਹੂਗੀ ਰਹੂ ਦੇਸ਼ ਖੁਸ਼ਹਾਲ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ।
ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਬਾਈਵੇਂ ਦਿਨ ਵਿੱਚ ਸ਼ਾਮਲ ਹੋ ਚੁੱਕਿਆ ਹੈ। ਉੱਥੇ ਹੀ ਜਿੱਥੇ ਖਨੌਰੀ ਬਾਰਡਰ ਵੱਖ-ਵੱਖ ਪੋਲੀਟੀਕਲ ਚਿਹਰੇ ਇੱਥੇ ਪਹੁੰਚ ਰਹੇ ਨੇ, ਉੱਥੇ ਹੀ ਅ, ਪੰਜਾਬੀ ਸਿੰਗਰ ਬਾਈ ਰ- Resham Singh Anmol ਇੱਥੇ ਪਹੁੰਚੇ ਹੋਏ ਨੇ। ਸੋ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਬਾਈਵੇਂ ਦਿਨ ਵਿੱਚ ਉਹਨਾਂ ਦਾ ਮਰਨ ਵਰਤ ਸ਼ਾਮਲ ਹੋ ਗਿਆ ਜਗਜੀਤ ਸਿੰਘ ਡੱਲੇਵਾਲ ਦਾ?
ਮੈਨੂੰ ਇੱਕ ਦਿਨ ਮੈਂ ਡਾਕਟਰ ਨੂੰ ਕਿਹਾ ਸੀਗਾ, ਮੈਂ ਕਿਹਾ ਥੋੜਾ ਜਿਹਾ weight ਘਟਾਉਣਾ। ਡਾਕਟਰ ਕਹਿੰਦਾ ਮੈਨੂੰ ਵੀ ਤੂੰ ਫਾਸਟਿੰਗ ਕਰ ਲੈ, ਇੰਟਰਮੀਡੀਏਟ ਫਾਸਟਿੰਗ ਦਾ ਟ੍ਰੈਂਡ ਚੱਲ ਰਿਹਾ, ਵੀ ਦਿਨ ਦੇ ਵਿੱਚ ਚਾਰ ਜਾਂ ਪੰਜ ਘੰਟਿਆਂ 'ਚ ਜੋ ਖਾਣਾ ਤੂੰ ਖਾ ਲਈ। ਮੈਂ ਸੱਚੀ ਕਹਿ ਰਿਹਾ, ਮੈਂ ਤਾਂ ਹੋ ਨਹੀਂ ਪਾਇਆ ਉਹ, ਹੈਨਾ। ਪਰ ਮੈਂ ਕਮਾਲ ਦੀ ਗੱਲ ਹੈ ਕਿ ਅੱਜ ਬਾਈਵਾਂ ਦਿਨ ਹੈ, ਇਸ ਉਮਰ ਦੇ ਵਿੱਚ ਜਿਹੜਾ ਆਲਰੇਡੀ ਪੇਸ਼ੈਂਟ ਹੈ ਇਨਸਾਨ, ਹੈ ਨਾ, ਮੇਰਾ ਸਿਰ ਝੁਕਦਾ ਇਹਨਾਂ ਦੇ ਸਿਦਕ ਦੇ ਅੱਗੇ। ਔਰ ਮੈਂ ਮਿਲ ਕੇ ਆ ਰਿਹਾ ਹੁਣੇ ਹੀ, ਉਹਨਾਂ ਦੇ ਚਿਹਰੇ ਤੇ ਜੋ ਪੋਜ਼ਿਟਿਵਿਟੀ ਹੈ, ਜੋ ਚੜ੍ਹਦੀ ਕਲਾ ਹੈ ਨਾ, ਔਰ ਜੋ ਦ੍ਰਿੜਤਾ ਹੈ, ਉਹ ਮੈਂ ਸਜਦਾ ਕਰਕੇ ਆਇਆ। ਮੈਂ ਦੱਸ ਨਹੀਂ ਸਕਦਾ ਕੀ ਵਾਈਬ ਮੈਨੂੰ ਉੱਥੋਂ ਆਈ ਹੈ। ਇਹ ਬਿਲਕੁਲ ਇਹੀ ਧਰਤੀ ਹੈ। ਰਾਈਟ now ਦੋ ਮਹੀਨੇ ਪਹਿਲਾਂ ਮੈਨੂੰ ਡੱਲੇਵਾਲ ਸਾਹਿਬ ਨੇ ਸੱਦ ਕੇ ਇੱਥੇ ਆਪਣੇ ਹੱਥਾਂ ਨਾਲ ਆਨਰ ਕੀਤਾ ਸੀ ਕਿ ਮੈਂ ਕਿਸਾਨੀ ਅੰਦੋਲਨ ਦੋ ਦੇ ਵਿੱਚ ਮੈਂ ਇਕੱਲਾ ਹੀ ਕਲਾਕਾਰ ਸੀ ਜਿਹਨੇ ਸਪੋਰਟ ਕੀਤੀ ਸੀ। ਮੈਨੂੰ ਨਹੀਂ ਪਤਾ ਸੀ ਕਿ ਥੋੜੇ ਟਾਈਮ ਬਾਅਦ ਇਹ ਇਦਾਂ ਦਾ ਆਪਣਾ ਨਿਸ਼ਚਾ ਕਰਕੇ ਬਹਿ ਜਾਣਗੇ। ਔਰ ਡਰ ਵੀ ਲੱਗਦਾ ਕਈ ਵਾਰੀ ਕਿ ਆਪਾਂ ਆਪਣੀ ਮੂਰਖਤਾ ਕਰਕੇ ਇਦਾਂ ਦਾ ਅਨਮੋਲ ਹੀਰਾ ਗਵਾ ਨਾ ਦਈਏ। ਤੇ ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ ਕਿ ਸਾਰੇ ਜਣੇ, ਕਿਉਂਕਿ ਇਹਨਾਂ ਨੇ ਕੋਈ ਪਾਵਰ ਤਾਂ ਨਹੀਂ ਲੈਣੀ, ਨਾ ਇਲੈਕਸ਼ਨ ਲੜਨਾ ਹੈ, ਨਾ ਕੋਈ ਕੁਰਸੀ ਦੀ ਲੜਾਈ ਹੈ, ਨਾ ਕੋਈ ਇਹਨੇ ਕਿਸੇ ਦਾ ਵਿਆਹ ਧਰਿਆ ਹੈ ਨਾ। ਇਹ ਇੱਕੋ ਰੀਝ ਹੈ ਇਹਨਾਂ ਦੀ ਕਿ ਪੂਰੇ ਦੇਸ਼ ਦੇ ਕਿਸਾਨਾਂ ਨੂੰ, ਜਿੱਦਾਂ ਤੁਹਾਡਾ ਇਹ ਮਾਈਕ ਹੈ, ਇਹਦਾ ਇੱਕ ਰੇਟ ਹੈ, ਤੁਸੀਂ ਐਮਾਜ਼ੋਨ ਤੋਂ ਜਿੱਥੋਂ ਵੀ ਖਰੀਦਿਆ ਹੋਣਾ, ਪੈਸੇ ਪੂਰੇ ਦਿੱਤੇ ਹੋਣੇ, ਹੈ ਨਾ। ਸਿਰਫ ਇਹੀ ਰੋਣਾ ਹੈ ਕਿ ਕਿਸਾਨ ਦੀ ਜਿਹੜੀ ਫਸਲ ਹੈ ਉਹਦਾ ਰੇਟ ਫਿਕਸ ਹੋ ਜਾਏ, ਹੈ ਨਾ। ਇਹ ਨਹੀਂ ਕਿ ਦੂਜਾ ਤੀਜਾ ਬੰਦਾ ਆ ਕੇ ਟਮਾਟਰ ਤੁਹਾਡੇ ਚੰਗੇ ਨਹੀਂ ਜੀ ਹੈਗੇ, ਹੈ ਨਾ, ਸੜਕਾਂ ਤੇ ਰੁਲ ਰਹੇ ਆ, ਉਹਨਾਂ ਦੀ ਕੈਚਅਪ ਬਣ ਕੇ ਗ੍ਰਾਮਾਂ ਦੇ ਹਿਸਾਬ ਨਾਲ ਵਿਕ ਰਹੀ ਹੈ। ਤੁਹਾਡੇ ਆਲੂ ਨੇ ਉਹ ਰੁਲਦੇ ਫਿਰਦੇ ਆ, ਇਹਦਾ ਸਾਈਜ਼ ਛੋਟਾ ਹੈ, ਵੱਡਾ ਹੈ, ਉਹਨਾਂ ਦੇ ਚਿਪਸ ਗ੍ਰਾਮਾਂ ਦੇ ਹਿਸਾਬ ਨਾਲ ਕਮਾ ਕੇ ਕਰੋੜਾਂ ਰੁਪਇਆ ਕੰਪਨੀਆਂ ਹੋਰ ਕਮਾ ਰਹੀਆਂ ਨੇ, ਹੈ ਨਾ। ਇਹ ਸਭ ਤੋਂ ਵੱਡੀ ਲੜਾਈ ਇਹ ਹੈ ਔਰ ਜੋ ਉਹਨਾਂ ਨੇ ਜਜ਼ਬਾ ਦਿਖਾਇਆ ਉਹ ਬਾਕਮਾਲ ਹੈ। ਤੇ
ਕਿਉਂਕਿ ਲਗਾਤਾਰ ਡਾਕਟਰਾਂ ਵੱਲੋਂ ਟੈਸਟ ਕੀਤੇ ਜਾ ਰਹੇ ਨੇ, ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਵੀ ਜ਼ਾਹਿਰ ਕੀਤੀ ਜਾ ਰਹੀ ਹੈ।
ਹਾਂਜੀ, ਮੈਂ ਦੇਖ ਕੇ ਆਇਆ ਹੁਣੇ, ਜਦੋਂ ਮੈਂ ਗੱਲ ਕਰ ਰਿਹਾ ਸੀ, ਵੀਡੀਓ ਬਣਾ ਰਿਹਾ ਸੀ, ਉਹਨਾਂ ਨੇ ਪਛਾਣ ਲਿਆ ਕਿ ਰੇਸ਼ਮ ਆਇਆ।
ਗੱਲਬਾਤ ਹੋਈ ਤੁਹਾਡੇ ਨਾਲ?
ਨਹੀਂ, ਇਸ ਹਾਲਾਤ 'ਚ ਹੈਗੇ ਨਹੀਂ ਉਹ ਗੱਲਬਾਤ ਕਰਨ ਦੇ, ਔਰ ਮੈਂ ਟਰਾਈ ਵੀ ਨਹੀਂ ਕੀਤਾ ਕਿਉਂਕਿ ਐਨਰਜੀ, ਕਿਉਂਕਿ ਇੱਕ ਇੱਕ ਸੈਕਿੰਡ ਹਰ ਇੱਕ ਜੇ ਜ਼ੁਬਾਨ ਵੀ ਹਿਲਾਣ ਗਏ ਉਹ ਐਨਰਜੀ ਵੇਸਟ ਬਹੁਤ ਹੋਣੀ ਹੈ। ਬਾਈ ਦਿਨ ਹੋ ਗਏ। ਜਦੋਂ ਉਹਨਾਂ ਨੇ ਦੇਖਿਆ ਕਿ ਰੇਸ਼ਮ ਆਇਆ, ਉਹਨਾਂ ਨੇ ਬਸ ਸਿਰਫ ਇੰਨਾ ਕੁ ਹੱਥ ਚੱਕਿਆ ਔਰ ਮੇਰੇ ਲਈ ਬਹੁਤ ਵੱਡੀ ਬਲੇਸਿੰਗ ਸੀਗੀ।
ਉਹ ਸੀਨ ਦੇਖ ਕੇ ਤੁਹਾਨੂੰ ਪੋਜ਼ਿਟਿਵਿਟੀ ਮਿਲੀ ਕਾਫੀ?
ਪੁੱਛੋ ਨਾ, ਮੈਂ ਦੱਸ ਨਹੀਂ ਸਕਦਾ ਕੀ ਵਾਈਬ ਸੀਗੀ। ਉਹਨਾਂ ਦੇ ਭੈਣ ਜੀ ਨਾਲ ਬੈਠੇ ਸਿਮਰਨ ਕਰ ਰਹੇ ਸੀਗੇ ਔਰ ਬਾਕਮਾਲ ਮਾਹੌਲ ਸੀਗਾ ਉੱਥੇ ਚੜ੍ਹਦੀ ਕਲਾ ਵਾਲਾ।
ਤੁਸੀਂ ਸ਼ੁਰੂ ਤੋਂ ਹੀ ਅੰਦੋਲਨ ਦੀ ਵਿੱਚ ਸ਼ਾਮਿਲ ਹੋਏ ਹੋ, ਤੁਸੀਂ ਮੋਰਚੇ ਨੂੰ ਚੜ੍ਹਦੀ ਕਲਾ ਰੱਖਣ ਖਾਤਰ ਗੀਤ ਵੀ ਗਾਏ, ਤੇ ਜਿਵੇਂ ਭਾਨਾ ਸਿੱਧੂ ਹੋਰੀ ਆਉਂਦੇ ਨੇ, ਉਹਨਾਂ ਵੱਲੋਂ ਇੱਕ ਇੱਕ ਗੱਲ ਕਹੀ ਗਈ ਹੈ, ਕਹਿੰਦੇ ਵੀ ਸਿੰਗਰ ਤਾਂ ਨਹੀਂ ਆ ਰਹੇ, ਉਹਨਾਂ ਉੱਪਰ ਪ੍ਰੈਸ਼ਰ ਪਾਇਆ ਜਾ ਰਿਹਾ ਹੈ। ਹਾਲਾਂਕਿ ਤੁਸੀਂ ਵੀ ਇਸ ਦਾ ਸਾਹਮਣਾ ਕੀਤਾ, ਤੁਹਾਨੂੰ ਵੀ ਨੋਟਿਸ ਆਏ।
ਨਹੀਂ, ਥੋੜਾ ਬਹੁਤਾ ਤਾਂ ਕਈ ਵਾਰੀ ਹੁੰਦਾ ਹੀ ਹੈ ਸੋਸ਼ਲ ਮੀਡੀਆ ਤੇ ਵੀ ਜਾਂ ਹੋਰ, ਹੈ ਨਾ, ਪਰ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਨਾ ਆਪਾਂ ਨਾ ਸਾਡੀ ਕਿਸੇ ਪਾਰਟੀ ਨਾਲ ਲੜਾਈ ਹੈ, ਹੈ ਨਾ, ਸਾਡਾ ਤੇ ਨੁਕਸਾਨ ਹੁੰਦਾ ਹੈ ਨਾ, ਤੇ ਸਾਡੇ ਲਈ ਸਾਰੀ ਪਾਰਟੀਆਂ ਸਤਿਕਾਰਯੋਗ ਨੇ, ਨਾ ਸਾਡੀ ਕੋਈ ਪਾਰਟੀਬਾਜ਼ੀ ਦੀ ਲੜਾਈ ਹੈ, ਆਪਾਂ ਤਾਂ ਕਿਸਾਨੀ ਦੇ ਨਾਲ ਖੜੇ ਹਾਂ। ਇਹ ਬਿਲਕੁਲ ਇੱਕ ਜੈਨੂਅਨ ਮੁੱਦਾ ਹੈ। ਜੇ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਹਰ ਇੱਕ ਚੀਜ਼ ਦਾ ਰੇਟ ਹੈ ਔਰ ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਨੇ, ਉਹਨਾਂ ਤੋਂ ਉਮੀਦ ਹੈ ਸਾਨੂੰ, ਉਹ ਕਰ ਸਕਦੇ ਨੇ, ਹੈ ਨਾ, ਉਹ ਮੁਮਕਿਨ ਹੈ। ਮੋਦੀ ਜੀ ਹੈ ਨਾ ਤਾਂ ਮੁਮਕਿਨ ਹੈ, ਉਹ ਮਤਲਬ ਮੈਨੂੰ ਉਮੀਦ ਹੈ ਉਹ ਕਰ ਸਕਦੇ ਨੇ, ਤਾਂ ਹੀ ਆਪਾਂ ਸਾਰੇ ਧਰਨੇ ਤੇ ਬਹਿੰਦੇ ਆ। ਜਿੱਦਾਂ ਉਹਨਾਂ ਨੇ ਕਾਨੂੰਨ ਵਾਪਸ ਲੈ ਲਏ ਸੀ ਔਰ ਇਹ ਕਾਨੂੰਨ ਬਣਾ ਵੀ ਸਕਦੇ ਆ, ਕੋਈ ਵੱਡਾ ਇਸ਼ੂ ਨਹੀਂ ਹੈਗਾ। ਔਰ ਆਪਾਂ ਨੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਸਾਰਿਆਂ ਨੇ ਕਿਸੇ ਨੂੰ ਗਾਲਾਂ ਨਹੀਂ ਕੱਢਣੀਆਂ, ਕਿਸੇ ਕਿਸੇ ਪਾਰਟੀ ਨੂੰ ਗਾਲ ਨਹੀਂ ਕੱਢਣੀ, ਕਿਸੇ ਪਾਰਟਿਕੂਲਰ ਬੰਦੇ ਨੂੰ ਗਾਲ ਨਹੀਂ ਕੱਢਣੀ।
ਜਾਬਤੇ ਚ ਰਹਿ।
ਆਪਾਂ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਡੇਲੀ, ਤੇ ਆਪਾਂ ਸਾਰਿਆਂ ਨੂੰ ਲੰਗਰ ਛਕਾਉਣਾ ਹੈ। ਤੇ ਪਾਰਟੀ ਦੀ ਲੜਾਈ ਤਾਂ ਸਾਡੀ ਹੈ ਹੀ ਨਹੀਂ, ਸਾਡੀ ਤਾਂ ਕਿਸਾਨੀ ਦੀ ਲੜਾਈ ਹੈ ਔਰ ਇਹ ਲੜਾਈ ਕਾਰਪੋਰੇਟ ਦੇ ਨਾਲ ਹੈ ਸਾਡੀ।
ਬਿਲਕੁਲ। ਤੁਸੀਂ ਆਪਣੀ ਗਾਇਕੀ ਦੇ ਜ਼ਰੀਏ ਇਸ ਮੋਰਚੇ ਨੂੰ ਚੜ੍ਹਦੀ ਕਲਾ ਰੱਖਣ ਖਾਤਰ ਕੋਈ ਕੋਈ ਗੀਤ ਲਿਖਿਆ ਤੁਸੀਂ ਕੋਈ?
ਅਹ ਮੈਂ ਨਹੀਂ ਲਿਖਿਆ, ਬਿੰਦਰ ਮਾਨ ਜੀ ਬੜੀ ਬਾਕਮਾਲ ਕਲਮ ਹੈ ਪੰਜਾਬ ਦੀ। ਪਿਛਲੀ ਵਾਰ ਵੀ ਉਹਨਾਂ ਨੇ ਦਿੱਲੀ ਨਹੀਂ ਜਿੱਤ ਕੇ ਪੰਜਾਬ ਲਿਖਿਆ ਸੀ।
ਇੱਕ ਲਾਈਨਾਂ ਸੁਣਾਉਂਗੇ ਦਰਸ਼ਕਾਂ
ਹਾਂਜੀ, ਅੱਜ ਮੈਂ ਆ ਰਿਹਾ ਸੀ, ਮੈਂ ਉਹਨਾਂ ਨੂੰ ਦੱਸਿਆ, ਉਹਨਾਂ ਨੇ ਕੁਝ ਲਾਈਨਾਂ ਭੇਜੀਆਂ ਨੇ, ਉਹ ਮੈਂ ਰੂਬਰੂ ਕਰਦਾ।
ਸਾਡੇ ਸਾਗਰਾਂ ਨੂੰ ਖਾ ਗਏ ਗੰਦੇ ਨਾਲਿਆਂ ਦੇ ਪਾਣੀ, ਸਾਡੇ ਸਾਗਰਾਂ ਨੂੰ ਖਾ ਗਏ ਗੰਦੇ ਨਾਲਿਆਂ ਦੇ ਪਾਣੀ, ਸ਼ੁਭ ਕਰਨ ਦੀ ਮੌਤ ਹਜੇ ਹੋਈ ਨਹੀਂ ਪੁਰਾਣੀ। ਜਿਉਂਦੇ ਜੀਆਂ ਨਾਲ ਖੜੋ, ਨਾਲੇ ਹੱਕਾਂ ਦੇ ਲਈ ਲੜੋ, ਚਲੋ ਇਕੱਠੇ ਹੋ ਕੇ ਬਿੰਦਰਾ ਖਨੌਰੀ ਹਰ ਹਾਲ, ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਡੱਲੇਵਾਲ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ, ਖੇਤੀਬਾੜੀ ਜੇ ਰਹੂਗੀ ਰਹੂ ਦੇਸ਼ ਖੁਸ਼ਹਾਲ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ, ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਡੱਲੇਵਾਲ, ਬੈਠਾ ਧਰਨੇ ਤੇ ਯੋਧਾ ਸਾਡਾ ਬਾਪੂ ਡੱਲੇਵਾਲ।
ਤੁਸੀਂ ਯੂਥ ਆਈਕਨ ਵੀ ਹੈਗੇ ਹੋ, ਕਿਸ ਤਰ੍ਹਾਂ ਦੇਖਦੇ ਹੋ? ਹਾਲਾਂਕਿ ਹੁਣ ਤਾਂ ਚਲੋ ਨੌਜਵਾਨ ਪੀੜ੍ਹੀ ਜੁੜਨ ਲੱਗ ਰਹੀ ਹੈ, ਪਰ ਸੰਘਰਸ਼ ਤੇ ਜਿਹੜੇ ਹੈਗੇ ਨੇ ਬਜ਼ੁਰਗ ਬੈਠੇ ਨੇ। ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਉਹ ਸੋਸ਼ਲ ਮੀਡੀਆ ਨੇ ਕਾਫੀ ਵਿਗਾੜ ਦਿੱਤੀ, ਰੀਲਾਂ ਬਣਾਉਂਦੇ ਨੇ। ਉਹਨਾਂ ਨੂੰ ਵੀ ਕੁਝ ਖਾਸ ਸੁਨੇਹਾ ਦੇਣਾ ਚਾਹੁੰਦੇ ਵੀ ਰੀਲਾਂ ਛੱਡ ਕੇ ਆਓ, ਮੋਰਚੇ ਦਾ ਹਿੱਸਾ ਬਣੋ?
ਨਹੀਂ, ਰੀਲਾਂ ਬਣਾਉਣਾ ਮਾੜੀ ਗੱਲ ਨਹੀਂ, ਰੀਲਾਂ ਮੋਰਚੇ ਦੀ ਬਣਾ ਲਓ, ਹੈਨਾ। ਕਿਸਾਨੀ ਮੁੱਦਿਆਂ ਤੇ ਮੈਂ ਜਿੱਦਾਂ ਇੱਕ ਰੀਲ ਪਾਈ ਸੀਗੀ, ਇਸੇ ਧਰਤੀ ਤੇ ਮੈਨੂੰ ਡੱਲੇਵਾਲ ਸਾਹਿਬ ਨੇ ਆਨਰ ਕੀਤਾ ਸੀਗਾ, ਹੈਨਾ, ਤੇ ਐਸੇ ਜਿਹੜਾ ਕੋਰਨਰ ਵਾਲਾ ਕਮਰਾ ਇਹ, ਹੈਨਾ। ਤੇ ਤੁਸੀਂ ਰੀਲ ਪਾਣੀ ਹੈ ਸੋਸ਼ਲ ਮੀਡੀਆ ਤੇ, ਨਾਲ ਨਾਲ ਮਨੋਰੰਜਨ ਵੀ ਕਰੋ ਤੇ ਅਵੇਅਰ ਹੋ, ਕਿਸਾਨੀ ਦੀ ਪਾਓ, ਇਨਸਾਨੀਅਤ ਦੀ ਪਾਓ, ਪੋਜ਼ਿਟਿਵਿਟੀ ਦੀ ਪਾਓ। ਚੰਗੇ ਉੱਥੇ ਚੰਗੀਆਂ ਰੀਲਾਂ ਵੀ ਹੈਗੀਆਂ। ਡਿਪੈਂਡ ਕਰਦਾ ਕਿ ਸਾਡੇ ਅੰਦਰ ਕੀ ਹੈ, ਜੇ ਆਪਾਂ ਕੀ ਦੇਖਣਾ ਚਾਹੁੰਦੇ ਆ। ਉੱਥੇ ਕਈ ਇਨਸਾਨੀਅਤ ਦੀ ਗੱਲ ਵੀ ਕਰਦੇ ਆ, ਸਰਬੱਤ ਦੇ ਭਲੇ ਵਾਲੀ ਵੀ ਰੀਲਾਂ ਹੈਗੀਆਂ, ਗੁਰਬਾਣੀ ਵਾਲੀ ਰੀਲਾਂ ਵੀ ਹੈਗੀਆਂ, ਪੋਜ਼ਿਟਿਵਿਟੀ ਵਾਲਾ ਬਹੁਤ ਕੁਝ ਹੈ, ਹੈਲਥ ਦੀ ਵੀ ਹੈਗੀਆਂ। ਡਿਪੈਂਡ ਕਰਦਾ ਆਪਾਂ ਦੇਖਣਾ ਕੀ ਚਾਹੁੰਦੇ ਆ ਜੀ।
ਅੰਤ 'ਚ ਇੱਕ ਚਾਰ ਕੁ ਲਾਈਨਾਂ ਸੁਣਾਓਗੇ, ਆਪਣੀ ਗਾਇਕੀ ਦਾ ਜਲਵਾ ਦਿਖਾਓਗੇ ਸਾਡੇ ਦਰਸ਼ਕਾਂ ਨੂੰ?
ਮੈਂ ਹਾਂਜੀ, ਕਿਸਾਨੀ ਦਾ ਮੁੱਦਾ ਚੱਲ ਰਿਹਾ, ਮੈਂ ਪਿਛਲਾ ਗਾਣਾ ਯਾਦ ਕਰਾਉਣਾ ਚਾਹੁੰਦਾ, ਪਿਛਲੇ ਅੰਦੋਲਨ ਦੇ ਵਿੱਚ ਜਿਹੜਾ ਲੋਕਾਂ ਨੇ ਬੜਾ ਪਿਆਰ ਦਿੱਤਾ ਸੀ। ਹੋ ਬਾਰਡਰਾਂ ਤੇ ਜਿਵੇਂ ਨੀ ਜਵਾਨ ਡਟਿਆ, ਵਿਹੜੇ ਵਿੱਚ ਤੇਰੇ ਨੀ ਕਿਸਾਨ ਡਟਿਆ, ਓ ਤੇਰੀ ਹਿੱਕ ਉੱਤੇ ਹਿੱਕ ਉੱਤੇ ਲਿਖ ਜਿੰਦਾਬਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਆਉਣ ਵਾਲੀ ਪੀੜ੍ਹੀ ਦਿੰਦੀ ਰਹੂਗੀ ਗਵਾਹੀ, ਯੂਪੀ ਹਰਿਆਣਾ ਤੇ ਪੰਜਾਬ ਤਿੰਨੇ ਭਾਈ। ਹੋ ਤੈਨੂੰ ਲੰਗਰ ਛਕਾ ਕੇ ਅੱਤਵਾਦ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ। ਕਹਿੰਦਾ ਬਿੰਦਰ ਹਿਲਾ ਕੇ ਤੇਰਾ ਤਾਜ ਚੱਲਿਆ ਨੀ ਤੈਨੂੰ ਦਿੱਲੀਏ, ਬੈਰੀਕੇਡਾਂ ਉੱਤੇ ਰੱਖ ਕੇ ਗੁਲਾਬ ਚੱਲਿਆ ਨੀ ਤੈਨੂੰ ਦਿੱਲੀਏ।